ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਮਿੱਤਰੋ, ਸੋਨਾਲੀਕਾ DI 750 tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਬਹੁਤ ਘੱਟ ਖਰਚਾ ਟਰੈਕਟਰ।
ਬਹੁਤ ਘੱਟ ਖਰਚੇ ਵਾਲਾ।
ਹਾਂ, ਤੇਲ ਤਾਂ ਸੌਂਦਾ ਹੀ ਆ ਇਹ।
ਠੀਕ ਆ, ਸੌਂਗ ਦਾ ਹੀ ਆ।
ਹਾਂ, 2005।
ਮਾਡਲ ਕਿਹੜਾ? ਨੰਬਰ?
ਨੰਬਰ PB 11।
ਪਟਿਆਲੇ ਦਾ।
ਹਾਂ, ਓਰੀਜਨਲ ਸਾਰਾ।
ਰੰਗ ਪੇਂਟ ਦਾ ਸਾਰਾ। ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗੇ, ਤੂੰ ਵੇਖ ਲੈ ਬਸ ਮਾਰ ਕੇ ਚੱਲ ਬਈ 60 ਕੁ ਪੈਸੇ।
ਚਾਰੇ 60 ਤੋਂ 65 ਪੈਸੇ ਗੁੱਡੀਅਰ ਦੇ ਆ।
ਹਾਂ ਹਾਂ, ਗੁੱਡੀਅਰ ਦੇ।
ਠੀਕ ਆ।
ਪਾਵਰ ਸਟੀਅਰਿੰਗ ਆ।
ਕੰਪਨੀ ਦਾ ਪਾਵਰ ਹੈ?
ਹਾਂ, ਕੰਪਨੀ ਦਾ ਪਾਵਰ।
ਠੀਕ ਆ। ਪਾਵਰ ਸਟੀਅਰਿੰਗ ਆ ਤੇ ਰੰਗ ਪੇਂਟ ਦਾ ਰੀਨ ਵਾਲਾ। ਸਮਾਨ ਕੀ ਕੁਛ ਨਾਲ?
ਡੰਡਾ ਪੱਟੀ ਛਤਰੀ ਬਸ ਸਾਰਾ ਕੁਝ ਮਿਲ ਜੂਗਾ।
ਸਾਰਾ ਕੁਝ ਮਿਲ ਜੂਗਾ ਨਾਲ। ਠੀਕ ਆ। ਕੋਈ ਕਮੀ ਪੇਸ਼ੀ ਤਾਂ ਨਹੀਂ? ਵਾਹ ਕੇ ਲੈ ਜੇ ਹੈਂ,
ਵਾਹ ਕੇ ਲੈ ਜੇ। ਵਾਹ ਕੇ ਲੈ ਜੇ। ਸਾਈਡ ਗੇਅਰ ਆ।
ਸਾਈਡ ਗੇਅਰ ਆ ਤੇ ਵਾਹ ਕੇ ਲਿਆ ਸਕਦਾ।
ਵਾਹ ਕੇ ਘਰੇ ਆ ਕੇ ਫੁੱਲ ਗਰੰਟੀ ਪੂਰੀ ਯਾਰ, ਵਾਹ ਕੇ ਬਿਨਾਂ ਸਾਈ ਤੋਂ ਵਾਹ ਕੇ ਲੈ ਜੇ ਬਈ।
ਫੁੱਲ ਗਾਰੰਟੀ ਇੰਜਨ ਗੇਅਰ ਦੀ। ਠੀਕ ਆ। ਸਾਈ ਬਣਾ ਦੇਵੇ ਪਹਿਲਾਂ ਵਾਲੇ, ਫੇਰ ਸੌਦਾ ਕਰ ਲੇ। ਇੰਜਨ ਗੇਅਰ ਦਾ ਬਈ ਇੰਨਾ ਪੱਕਾ ਟਰੈਕਟਰ ਆ ਤੇ ਤੇਲ ਦਾ ਖਰਚਾ ਬਾਈਆਂ ਦਾ ਬਿਲਕੁਲ ਘੱਟ ਆ ਇਸ ਟਰੈਕਟਰ ਦਾ। ਸੋ ਕੀ ਡਿਮਾਂਡ ਆ ਬਾਈ ਇਹਦੀ?
265 ਜੀ।
2,65,000। ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ,
10,000 ਰੁਪਏ ਲੈਸ ਕਰ ਦਾਂਗੇ ਸਿੱਧਾ ਹੀ ਆਪਾਂ ਤੇਰੇ ਵਾਸਤੇ ਹੁਣ।
ਸਿੱਧਾ 10,000 ਲੈਸ। ਤੇ ਕਿਹੜੇ ਪਿੰਡ ਖੜਾ ਬਾਈ?
ਮਾੜੀ ਮਸਤਾ ਬਾਘਾ ਪੁਰਾਣਾ ਏਰੀਆ।
ਏਰੀਆ ਬਾਘਾ ਪੁਰਾਣਾ। ਨੰਬਰ ਬੋਲ ਦੀ ਬਾਈ।
95923 08123।
95923 08123। ਬਾਈ ਹੁਣ ਤੇਰੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਮਾਣ ਤਾਨ ਤੁਸੀਂ ਕਰਨਾ। ਠੀਕ ਆ, ਠੀਕ ਆ ਬਾਈ, ਧੰਨਵਾਦ।
ਕਰ ਦਾਂਗੇ ਨਾ।